Nabh Kanwal Raja Sahib ਦੇ ਜਾਣ ਵਿੱਚ ਦੇਖੋ ਕਿਸ ਤਰ੍ਹਾਂ ਪੰਡਾਲ ਦੇ ਵਿੱਚ ਰੌਣਕਾਂ ਲੱਗੀਆਂ, ਵੱਡੀ ਗਿਣਤੀ ਦੇ ਵਿੱਚ ਸੰਗਤਾਂ ਜਿੱਥੇ ਨਤਮਸਤਕ ਹੋ ਰਹੀਆਂ, ਉੱਥੇ ਇਸ ਸਮੇਂ ਵੱਖ-ਵੱਖ ਕਲਾਕਾਰ ਲੱਗੇ ਹੋਏ ਨੇ। ਸੰਗਤ ਬਹੁਤ ਵੱਡੀ ਗਿਣਤੀ ਵਿੱਚ ਪਹੁੰਚੀ ਹੋਈ ਹੈ। ਦੀਵਾਨ ਸਜਿਆ ਹੋਇਆ। Sri Guru Granth Sahib Ji ਦੀ ਰਹਿਨਮਾਈ ਹੇਠ ਇੱਥੇ ਦੀਵਾਨ ਸਜਾਇਆ ਜਾ ਰਿਹਾ ਤੇ ਇਸ ਸਮੇਂ ਜਿਹੜਾ ਤਰਸੇਮ ਸਿੰਘ ਮੋਰਾਵਾਲੀ ਦਾ ਢਾਡੀ ਜਥਾ ਜਿਹੜਾ ਉਹ ਸੰਗਤਾਂ ਨੂੰ ਗੁਰ ਇਤਿਹਾਸ ਸੁਣਾਉਣ ਜਾ ਰਿਹਾ। ਤੇ ਆਪਾਂ ਤੁਹਾਡੀ ਗੱਲਬਾਤ ਕਰਾਉਣੇ ਆ ਇਸ ਸਮੇਂ ਪ੍ਰਿੰਸੀਪਲ ਤਰਜੀਵਨ ਸਿੰਘ ਦੇ ਨਾਲ, ਜਿਹੜੇ ਤੁਹਾਨੂੰ ਸ਼੍ਰੀ Nabh Kanwal Raja Sahib ਦੀ ਜੀਵਨੀ ਦੇ ਬਾਰੇ ਤੇ ਇੱਥੇ ਮਹਾਂਪੁਰਸ਼ ਕਦੋਂ ਆਏ ਆ, ਕਿਸ ਤਰ੍ਹਾਂ ਉਹਨਾਂ ਦਾ ਕਦੋਂ ਸੰਸਕਾਰ ਹੋਇਆ, ਉਸ ਸੰਬੰਧੀ ਦੱਸਣਗੇ।
ਪਰਮ ਸਤਿਕਾਰਯੋਗ ਗੁਰੂ ਪਿਆਰੀ ਸਾਧ ਸੰਗਤ ਜੀਓ, ਅੱਜ ਦੇਸ਼ਾਂ ਵਿਦੇਸ਼ਾਂ ਦੀਆਂ ਸਮੂਹ ਸੰਗਤਾਂ ਹਜ਼ੂਰ ਸਤਿਗੁਰੂ ਸ੍ਰੀ Nabh Kanwal ਸਾਹਿਬ ਮਹਾਰਾਜ ਦੀ ਪਾਵਨ ਪਵਿੱਤਰ ਚੁਰਾਸੀਵੀਂ ਬਰਸੀ ਮਨਾ ਰਹੀਆਂ ਹਨ। ਹਜ਼ੂਰ ਸ੍ਰੀ Nabh Kanwal ਸਾਹਿਬ ਮਹਾਰਾਜ ਜਨਮ ਅਠਾਰਾਂ ਸੌ ਬਾਹਠ ਈਸਵੀ ਦੇ ਵਿੱਚ ਬੱਲੋਵਾਲ ਪਿੰਡ ਵਿੱਚ ਹੋਇਆ। ਉੱਨੀ ਸੌ ਚਾਲੀ ਵਿੱਚ ਮਹਾਰਾਜ ਨੇ ਇਸ ਨਗਰ ਮਜ਼ਾਰਾ ਵਿਖੇ ਆਪਣੇ ਸਰੀਰ ਤੋਂ ਪਰਦਾ ਕੀਤਾ ਤੇ ਸਤਾਰਾਂ ਭਾਦੋ ਨੂੰ ਉੱਨੀ ਸੌ ਚਾਲੀ ਈਸਵੀ ਨੂੰ ਸ੍ਰੀ Nabh Kanwal ਸਾਹਿਬ ਮਹਾਰਾਜ ਜੀ ਦਾ ਸੰਸਕਾਰ ਕੀਤਾ ਗਿਆ। ਸਤਿਗੁਰੂ ਹਜ਼ੂਰ ਸ੍ਰੀ Nabh Kanwal ਸਾਹਿਬ ਮਹਾਰਾਜ ਜੀ ਉਦਾਸੀ ਸੰਪਰਦਾ ਦੇ ਇੱਕ ਮਹਾਨ ਸਾਧੂ ਹੋਏ ਹਨ, ਜਿਨ੍ਹਾਂ ਨੇ ਵੱਡਾ ਜਪ ਕਰਕੇ ਸੰਗਤਾਂ ਨੂੰ ਗੁਰਮਤਿ ਦਾ ਉਪਦੇਸ਼ ਦੇ ਕੇ ਨਾਮ ਬਾਣੀ ਦਾ ਜਾਪ ਕਰਵਾ ਕੇ ਸੰਗਤਾਂ ਨੂੰ ਇਸ ਸੰਸਾਰ ਤੋਂ ਭਵਜਲ ਤਾਰਨ ਦਾ ਕਿੱਤਾ ਦੱਸਿਆ। ਸੋ ਹਜ਼ੂਰ ਸ੍ਰੀ Nabh Kanwal ਸਾਹਿਬ ਮਹਾਰਾਜ ਨੇ ਆਪਣੇ ਜੀਵਨ ਵਿੱਚ ਪ੍ਰਮੁੱਖ ਤੌਰ ਤੇ ਰੇਪੇ ਵਿਖੇ ਗੁਰੂ ਤਖਤ ਸਾਹਿਬ, ਝਿੰਗੜਾ ਵਿਖੇ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ, ਗੋਸਲਾ ਵਿਖੇ ਗੁਰਦੁਆਰਾ ਮੱਝੀ ਸਾਹਿਬ, ਸੁੱਜੋ ਵਿਖੇ ਗੁਰਦੁਆਰਾ ਬੰਗਲਾ ਸਾਹਿਬ ਤੇ ਗੁਣਾਚੌਰ ਵਿਖੇ ਗੁਰਦੁਆਰਾ ਸਰੋਵਰ ਸਾਹਿਬ। ਹਜ਼ੂਰ ਸਤਿਗੁਰੂ ਸ੍ਰੀ Nabh Kanwal ਸਾਹਿਬ ਨੇ ਵੱਡੀ ਕਿਰਪਾ ਕੀਤੀ ਕਿ ਉਹਨਾਂ ਨੇ ਨਗਰ ਮਜ਼ਾਰਾ ਵਿਖੇ ਰਸੋਖਾਨਾ ਸਥਾਪਿਤ ਕੀਤਾ। ਉਹਨਾਂ ਦੀ ਯਾਦ ਵਿੱਚ ਦੇਸ਼ਾਂ ਵਿਦੇਸ਼ਾਂ ਵਿੱਚ ਸੰਗਤਾਂ ਅੱਜ ਉਹਨਾਂ ਦੀ ਬਰਸੀ ਮਨਾ ਰਹੀਆਂ ਹਨ। ਵੱਖਰੇ ਵੱਖਰੇ ਸਥਾਨਾਂ ਦੇ ਵੱਖਰੇ ਵੱਖਰੇ ਸਮਿਆਂ ਤੇ ਬਰਸੀ ਮਨਾਈ ਜਾਂਦੀ ਹੈ, ਪਰ ਅੱਜ ਮਜ਼ਾਰਾ ਵਿਖੇ ਮਹਾਰਾਜ ਦੀ ਚੁਰਾਸੀ ਬਰਸੀ ਬਹੁਤ ਸ਼ਰਧਾ ਪੂਰਵਕ ਮਨਾਈ ਜਾ ਰਹੀ ਹੈ। ਹਜ਼ੂਰ ਸ਼੍ਰੀ Nabh Kanwal ਸਾਹਿਬ ਮਹਾਰਾਜ ਜੀ ਨੇ ਆਪਣਾ ਹੱਥ ਲਿਖਤ ਗ੍ਰੰਥ ਜਿਹੜਾ ਜਿਹੜਾ ਕਿ ਉਹਨੇ ਆਪ ਉਪਦੇਸ਼ਾਂ ਦਾ ਇੱਕ ਵੱਡਾ ਸਾਰ ਤਿਆਰ ਕੀਤਾ, ਉਸ ਦਾ ਨਾਂ ਹੈ ਭਗਵਾਨ ਬਿਲਾਸ, ਜੋ ਕਿ ਬਹੁਤ ਹੀ ਪੜ੍ਹਨਯੋਗ ਹੈ। ਪਿਛਲੇ ਸਮੇਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਨੇ ਉਸ ਨੂੰ ਪ੍ਰਕਾਸ਼ਿਤ ਕੀਤਾ ਹੈ। ਡਾਕਟਰ ਪਰਮਵੀਰ ਸਿੰਘ ਤੇ ਡਾਕਟਰ ਕੁਲਵਿੰਦਰ ਸਿੰਘ ਦੀ ਰਹਿਨੁਮਾਈ ਵਿੱਚ ਹਜ਼ੂਰ ਸ਼੍ਰੀ Nabh Kanwal ਸਾਹਿਬ ਮਹਾਰਾਜ ਦਾ ਪਰਮ ਪਾਵਨ ਗ੍ਰੰਥ ਭਗਵਾਨ ਬਿਲਾਸ ਬਹੁਤ ਹੀ ਚੰਗੀ ਗਿਆਨ ਤੇ ਬਹੁਤ ਹੀ ਸੰਸਾਰ ਨੂੰ ਸਿੱਧੇ ਰਸਤੇ ਪਾਉਣ ਵਾਲਾ ਇੱਕ ਸਾਧਨ ਦੱਸਿਆ ਗਿਆ ਹੈ। ਸੋ ਜਿੰਨੀਆਂ ਵੀ ਦੇਸ਼ਾਂ ਵਿਦੇਸ਼ਾਂ ਸੰਗਤਾਂ ਪਹੁੰਚੀਆਂ ਹਨ, ਸੇਵਾਦਾਰ ਪਹੁੰਚੇ ਹਨ, ਜੋ ਕਿ ਮਨ ਲਗਾ ਕੇ ਸੇਵਾ ਕਰਦੇ ਨੇ, ਬਹੁਤ ਬਹੁਤ ਧੰਨਵਾਦ। ਸੰਗਤਾਂ ਦਾ ਬਹੁਤ ਧੰਨਵਾਦ ਜਿਹੜੀਆਂ ਬਹੁਤ ਅਨੁਸ਼ਾਸਨ ਚਾਹ ਰਹੀਆਂ ਹਨ। ਪ੍ਰਬੰਧਕਾਂ ਦਾ ਬਹੁਤ ਧੰਨਵਾਦ ਜਿਨ੍ਹਾਂ ਨੇ ਬਹੁਤ ਹੀ ਕਮਾਲ ਦਾ ਪ੍ਰਬੰਧ ਕੀਤਾ ਹੈ। ਸਾਰੀ ਸੰਗਤ ਦੇ ਚਰਨਾਂ ਤੇ ਸਿਰ ਰੱਖ ਕੇ ਅਸੀਂ ਇੱਕ ਵਾਰ ਫਿਰ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Nabh Kanwal Raja Sahib ਦੇ ਮੇਲੇ ਦੇ ਉੱਤੇ ਵਿਸ਼ੇਸ਼ ਤੌਰ ਤੇ ਤੁਸੀਂ ਪਹੁੰਚੇ ਹੋ ਤੇ ਤੁਹਾਡੀ ਅਸੀਂ ਗੱਲਬਾਤ ਗੱਲਬਾਤ ਕਰਾਵਾਂਗੇ ਸੇਵਾਦਾਰਾਂ ਦੇ ਨਾਲ, ਜਿੱਥੇ ਅੱਜ ਮੇਲਾ ਬੜਾ ਭਰਿਆ, ਰੌਣਕਾਂ ਲੱਗੀਆਂ ਹੋਈਆਂ ਨੇ, ਤੇ ਉਹ ਤੁਹਾਨੂੰ ਦੱਸਣਗੇ Raja Sahib ਜੀ ਦੀ ਜੀਵਨੀ ਬਾਰੇ ਕੀ ਕਹਿਣਾ ਚਾਹੁੰਦੇ ਨੇ।
ਰਾਜਾ ਬਲੀ ਕਰ ਭਲੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸੰਗਤਾਂ ਨੂੰ ਧੰਨ ਧੰਨ ਸ੍ਰੀ Nabh Kanwal Raja Sahib ਜੀ ਦੀ ਪਾਵਨ ਪਵਿੱਤਰ ਬਰਸੀ ਦੇ ਸੰਬੰਧ ਵਿੱਚ ਅੱਜ ਦੂਰੋਂ ਦੂਰੋਂ ਸੰਗਤਾਂ, ਐਨ ਆਰ I ਸੰਗਤਾਂ, ਇਲਾਕੇ ਦੀਆਂ ਸੰਗਤਾਂ, ਹੋਰ ਵੀ ਸਟੇਟਾਂ ਤੋਂ ਕਾਫੀ ਸੰਗਤਾਂ ਇੰਡੀਆ ਤੋਂ ਪਹੁੰਚੀਆਂ ਹੋਈਆਂ ਹਨ। ਸਤਿਗੁਰਾਂ ਦਾ ਜੋ ਮਹਾਂਪੁਰਸ਼ਾਂ ਦਾ ਪਾਵਨ ਪਵਿੱਤਰ ਦਿਹਾੜਾ ਹੈ, ਬੜੀ ਧੂਮ-ਧਾਮ ਨਾਲ ਸੰਗਤਾਂ ਬੜੇ ਸ਼ਰਧਾ ਪਿਆਰ ਨਾਲ ਮਨਾ ਰਹੀਆਂ ਹਨ। ਮਹਾਂਪੁਰਸ਼ਾਂ ਦਾ ਪਾਵਨ ਜੋ ਜਨਮ ਸਥਾਨ ਹੈ ਬੱਲੋਵਾਲ, ਜਿੱਥੇ ਮਹਾਂਪੁਰਸ਼ਾਂ ਨੇ ਜਨਮ ਲੈ ਕੇ ਉਹਨਾਂ ਦਾ ਜੱਦੀ ਪਿੰਡ ਮੰਨਣਹਾਣਾ ਅਤੇ ਹੋਰ ਅਸਥਾਨ ਜਿਉਂ ਕਿ ਸੁੱਜੋਵਾਲ, ਬੱਲੋਵਾਲ, ਮੰਨਣਹਾਣਾ, ਸਰੋਵਰ ਸਾਹਿਬ, ਜੋ ਮੇਨ ਅਸਥਾਨ ਧੰਨ ਧੰਨ ਸ੍ਰੀ Nabh Kanwal Raja Sahib ਦਾ, ਇਸ ਪਾਵਨ ਪਵਿੱਤਰ ਅਸਥਾਨ ਤੇ ਮਹਾਂਪੁਰਸ਼ਾਂ ਨੇ ਜੋ ਅਕਾਲ ਪੁਰਖ ਨਾਲ ਜੋੜਨ ਵਾਸਤੇ ਜਿੱਥੇ ਸੰਗਤਾਂ ਨੂੰ ਪਾਵਨ ਗੁਰਬਾਣੀ ਨਾਲ ਜੋੜਿਆ ਹੈ, ਉੱਥੇ ਸੰਗਤਾਂ ਨੂੰ ਨਸ਼ੇ ਤੋਂ ਵੀ ਰਹਿਤ ਕੀਤਾ ਹੈ। ਮਹਾਂਪੁਰਸ਼ਾਂ ਦੀ ਦੇਸ਼ਾਂ ਵਿਦੇਸ਼ਾਂ 'ਚ ਬਹੁਤ ਬੜੀ ਜੋ ਦੇਣ ਹੈ। ਮਹਾਂਪੁਰਸ਼ਾਂ ਦਾ ਪਾਵਨ ਪਵਿੱਤਰ ਦਿਹਾੜਾ ਵਿਦੇਸ਼ਾਂ ਵਿੱਚ ਵੀ ਮਨਾਇਆ ਜਾ ਰਿਹਾ ਹੈ। ਸੋ ਆਪ ਸੰਗਤਾਂ ਨੂੰ ਮਹਾਂਪੁਰਸ਼ਾਂ ਦੀ ਪਾਵਨ ਪਵਿੱਤਰ ਬਰਸੀ ਦੇ ਸੰਬੰਧ ਵਿੱਚ
ਇਸ ਸਥਾਨ ਤੇ ਮਹਾਰਾਜ ਦਾ ਸੰਸਕਾਰ ਬਾਰੇ।
ਮਹਾਂਪੁਰਸ਼ਾਂ ਦਾ ਜੋ ਇਸ ਪਾਵਨ ਸਥਾਨ ਮਜ਼ਾਰਾ Raja Sahib ਵਿਖੇ ਉੱਨੀ ਸੌ ਚਾਲੀ ਵਿੱਚ ਜੋ ਮਹਾਂਪੁਰਸ਼ ਅਕਾਲ ਚਲਾਣਾ ਕਰ ਗਏ ਸਨ, ਉਹਨਾਂ ਦੇ ਸੰਬੰਧ ਵਿੱਚ ਸੰਗਤਾਂ ਬੜੀ ਧੂਮਧਾਮ ਨਾਲ ਸਾਰਾ ਇਹ ਪ੍ਰੋਗਰਾਮ ਉਲੀਕਿਆ ਗਿਆ ਹੈ। ਸੰਗਤਾਂ ਵਿੱਚ ਬਹੁਤ ਸ਼ਰਧਾ ਹੈ, ਪਿਆਰ ਹੈ। ਬੜੇ ਪਿਆਰ ਨਾਲ ਚਾਰ ਚੁਫੇਰੇ ਹੀ ਲੰਗਰ ਲੱਗ ਰਹੇ ਹਨ। ਛਬੀਲਾਂ ਦੇ ਸੰਗਤ ਲੰਗਰ, ਹੋਰ ਕਈ ਤਰ੍ਹਾਂ ਦੇ ਪਕਵਾਨ ਸੰਗਤਾਂ ਨੂੰ ਛਕਾਏ ਜਾ ਰਹੇ ਹਨ। ਸੋ ਸੰਗਤਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਜਾ ਬਲੀ ਕਰ ਭਲੀ, ਬੋਲ ਸੱਚੇ ਦਰਬਾਰ ਦੀ ਜੈ।